akashvani ਦੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਬਲਜੀਤ ਸਿੰਘ ਬਰਾੜ ਆਪ ਜੀ ਦਾ ਇਸ ਪ੍ਰੋਗਰਾਮ 'ਚ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਵਿੱਚ ਆਪਾਂ ਅੱਜ ਵਿਕਸਿਤ ਭਾਰਤ ਗਰੰਟੀ ਫਾਰ ਰੁਜ਼ਗਾਰ ਅਤੇ ਆਜੀਵਿਕਾ ਮਿਸ਼ਨ ਗ੍ਰਾਮੀਣ, ਜੇ ਆਪਾਂ ਸੰਖੇਪ ਦੇ ਵਿੱਚ ਕਹੀਏ ਤਾਂ ਜੀ ਰਾਮ ਜੀ ਇਸ ਸਕੀਮ ਦਾ ਨਾਮ ਹੈ, ਜਿਹੜੀ ਪਿੰਡਾਂ ਵਿੱਚ ਰੁਜ਼ਗਾਰ ਲਈ ਬਣਾਈ ਗਈ ਹੈ। ਮੂਲ ਰੂਪ ਵਿੱਚ ਇਹ ਜਿਹੜੀ ਯੋਜਨਾ ਸੀ, ਇਹ ਐਕਟ ਸੀਗਾ, ਇਹ 2005 ਦੇ ਵਿੱਚ ਸ਼ੁਰੂ ਕੀਤਾ ਗਿਆ ਸੀਗਾ। ਇਸ ਯੋਜਨਾ ਤਹਿਤ ਪੂਰੇ ਭਾਰਤ ਦੇ ਵਿੱਚ ਇਸ ਸਮੇਂ 12 ਕਰੋੜ ਲੋਕ ਜੁੜੇ ਹੋਏ ਨੇ ਮਜ਼ਦੂਰ ਤੌਰ 'ਤੇ, ਜਿਨ੍ਹਾਂ ਨੂੰ ਰੁਜ਼ਗਾਰ ਮਿਲਿਆ ਹੋਇਆ। ਇਹ ਸੰਸਾਰ ਦੀ ਸਭ ਤੋਂ ਵੱਡੀ ਰੁਜ਼ਗਾਰ ਯੋਜਨਾ ਹੈ, ਜਿਹਦੇ ਉੱਪਰ ਭਾਰਤ ਸਰਕਾਰ ਇਸ ਸਾਲ 86,000 ਕਰੋੜ ਰੁਪਏ ਖਰਚ ਕਰ ਰਹੀ ਹੈਗੀ। ਅਤੇ ਜਿਹੜੀ ਸਕੀਮ ਨਵੀਂ ਬਣਾਈ ਹੈ ਜੀ, ਸੋਧ ਤੋਂ ਪਿੱਛੋਂ ਪਾਰਲੀਮੈਂਟ 'ਚ ਸੋਧ ਕੀਤੀ ਗਈ ਹੈ, ਬਕਾਇਦਾ ਰਾਸ਼ਟਰਪਤੀ ਜੀ ਵੱਲੋਂ ਇਸ ਉੱਤੇ ਦਸਤਖਤ ਕਰ ਦਿੱਤੇ ਗਏ ਨੇ। ਇਸ ਨਵੀਂ ਸਕੀਮ ਦੇ ਵਿੱਚ ਹੁਣ ਜਿਹੜਾ ਕੁੱਲ ਖਰਚਾ ਹੋਣਾ ਇੱਕ ਸਾਲ ਦੇ ਵਿੱਚ, ਜਿਹੜਾ ਨਵੇਂ ਜਿਹੜਾ ਵਿੱਤੀ ਸਾਲ ਆ ਉਹ ਤੋਂ ਸ਼ੁਰੂ ਹੋਣਾ, ਉਹਦੇ ਵਿੱਚ 1.5 51,000 ਕਰੋੜ ਰੁਪਏ ਸਰਕਾਰ ਨੇ ਖਰਚ ਕਰ ਰਹੇ ਨੇ, ਜਿਹਦੇ ਵਿੱਚੋਂ 90,000 ਕਰੋੜ ਰੁਪਈਆ ਕੇਂਦਰ ਸਰਕਾਰ ਦਾ ਹਿੱਸਾ ਹੈ। ਇਸ ਕਰਕੇ ਇਸ ਸਕੀਮ ਦੇ ਬਾਰੇ 'ਚ, ਇਸ ਯੋਜਨਾ ਦੇ ਬਾਰੇ 'ਚ ਲੋਕਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈਗੀ, ਕਿਉਂਕਿ ਇਹ ਸਾਡੇ ਆਮ ਪਿੰਡਾਂ ਦੇ ਵਿੱਚ ਜਿਹੜਾ ਵਿਕਾਸ ਹੈ ਉਹਦੇ ਨਾਲ ਜੁੜਿਆ ਹੋਇਆ ਮਸਲਾ ਹੈ। ਬਹੁਤ ਵੱਡੀ ਗਿਣਤੀ 'ਚ ਰੁਜ਼ਗਾਰ ਲੋਕਾਂ ਨੂੰ punjab ਵਿੱਚ ਵੀ ਮਿਲਿਆ ਹੋਇਆ। ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਇਸ ਗੱਲਬਾਤ 'ਚ ਸ਼ਾਮਲ ਹੋਣ ਲਈ ਸਾਡੇ ਬਹੁਤ ਵੱਡੇ ਸਿਆਸੀ ਆਗੂ, ਭਾਰਤੀ ਜਨਤਾ ਪਾਰਟੀ ਦੀ ਕੌਮੀ ਕਾਰਜਕਾਰਨੀ ਦੇ ਮੈਂਬਰ ਅਤੇ ਸਾਬਕਾ ਲੋਕਲ ਬਾਡੀ ਮੰਤਰੀ punjab ਸ਼੍ਰੀ ਮਨੋਰੰਜਨ ਕਾਲੀਆ ਜੀ ਸਾਡੇ ਨਾਲ ਨੇ। ਮੈਂ ਉਹਨਾਂ ਦਾ ਸਵਾਗਤ ਕਰਦਾ।
ਸਾਰੇ ਸਰੋਤਾਂ ਨੂੰ ਮੇਰਾ ਸਤਿ ਸ੍ਰੀ ਅਕਾਲ ਕਿ ਆਓ ਅਸੀਂ ਜਿਹੜਾ ਨਵਾਂ ਐਕਟ ਆਇਆ ਉਹਦੇ ਬਾਰੇ ਅਸੀਂ ਵਿਚਾਰ ਵਟਾਂਦਰਾ ਕਰੀਏ।
ਪਹਿਲਾ ਸਵਾਲ ਇਹ ਹੈ, ਜਿਹੜਾ ਆਮ ਲੋਕਾਂ ਦੇ ਵਿੱਚ ਵੀ ਇਹ ਜਾ ਰਿਹਾ ਹੈਗਾ, ਵੀ ਇੱਕ ਜਿਹੜੀ ਯੋਜਨਾ ਚੱਲ ਰਹੀ ਸੀ 20 ਸਾਲ ਤੋਂ, ਉਹਦੇ ਵਿੱਚ ਕਾਨੂੰਨ ਦੇ ਵਿੱਚ ਜਾਂ ਯੋਜਨਾ ਵਿੱਚ ਜਿਹੜੀ ਸੋਧ ਦੀ ਕੀ ਲੋੜ ਸੀਗੀ, ਇਹਦੇ ਬਾਰੇ 'ਚ ਜਿਹੜੀ ਪੁਰਾਣੀ ਯੋਜਨਾ ਨੂੰ ਕਿਉਂ ਸੋਧਿਆ ਕੇਂਦਰ ਸਰਕਾਰ ਵੱਲੋਂ, ਇਹਦੇ ਬਾਰੇ 'ਚ ਅਸੀਂ ਜਾਣਨਾ ਚਾਹੁੰਦੇ ਹਾਂ ਸਾਡੇ ਸਰੋਤੇ। ਅਤੇ ਕਾਲੀਆ ਸਾਹਿਬ, ਇਹਦੇ ਬਾਰੇ ਥੋੜ੍ਹਾ ਸਾਨੂੰ ਵਿਸਤਾਰ ਦੇ ਵਿੱਚ ਦੱਸੋ।
ਦੇਖੋ, ਪਹਿਲੀ ਜਿਹੜਾ ਐਕਟ ਸੀਗਾ ਉਹ ਸੀਗਾ ਮਨਰੇਗਾ ਐਕਟ ਸੀਗਾ, ਜਿਹਦੇ ਵਿੱਚ ਗ੍ਰਾਮੀਣ ਲੋਕਾਂ ਨੂੰ ਰੋਜ਼ਗਾਰ ਦਿੱਤਾ ਜਾਂਦਾ ਸੀਗਾ। 12 ਕਰੋੜ ਲੋਕਾਂ ਨੂੰ ਦਿੱਤਾ ਗਿਆ। ਔਰ ਇਨੀਸ਼ੀਅਲੀ ਆਪਾਂ ਇਹ ਕਹੀਏ ਤਾਂ ਇਹ ਪੁਰਾਣਾ ਐਕਟ ਜਿਹੜਾ ਹੈਗਾ ਉਹਨੂੰ ਬਦਲ ਕੇ ਅਸੀਂ ਨਵਾਂ ਐਕਟ ਲੈ ਆਂਦਾ ਹੈਗਾ, ਜਿਹਨੂੰ ਅਸੀਂ ਜੀ ਰਾਮ ਜੀ ਕਹਿੰਦੇ ਆ ਜਾਂ ਵਿਕਸਿਤ ਭਾਰਤ ਗਰੰਟੀ ਰੋਜ਼ਗਾਰ ਐਂਡ ਆਜੀਵਿਕਾ ਮਿਸ਼ਨ ਗ੍ਰਾਮੀਣ ਕਿਹਾ ਜਾਂਦਾ ਹੈ। ਹੁਣ ਇੱਕ ਦੁਸ਼ਪ੍ਰਚਾਰ ਕੀਤਾ ਗਿਆ ਕਿ ਬਈ ਇਹ ਮਨਰੇਗਾ ਸੀਗੀ, ਮਹਾਤਮਾ ਗਾਂਧੀ ਦਾ ਨਾਮ ਬਦਲ ਕੇ ਜੀ ਰਾਮ ਜੀ ਕਰਤਾ। ਇਹਨੂੰ ਇਸ ਤਰ੍ਹਾਂ ਨਹੀਂ ਦੇਖਣਾ ਚਾਹੀਦਾ। ਮਹਾਤਮਾ ਗਾਂਧੀ ਰਾਸ਼ਟਰਪਿਤਾ ਹਨ, ਔਰ ਪੂਰੇ ਭਾਰਤ ਦੇ ਲੋਕਾਂ ਦੇ ਦਿਲਾਂ 'ਚ ਵਸਦੇ ਹੈ। ਠੀਕ ਹੈ। ਜਿੱਥੇ ਤੱਕ ਸਵਾਲ ਇਹ ਹੈਗਾ ਕਿ ਇੱਕ ਪੁਰਾਣਾ ਐਕਟ ਸੀਗਾ, ਉਹਦੀ ਬਜਾਏ ਅਸੀਂ ਬਿਹਤਰ ਐਕਟ ਲੈ ਕੇ ਆਂਦਾ, ਜਿਹਦਾ ਨਾਮ ਜੀ ਰਾਮ ਜੀ ਹੈ। ਹੁਣ ਰਾਮ ਦੇ ਸ਼ਬਦ ਨਾਲ ਜੋੜਨ ਨਾਲ ਆਪਾਂ ਧਾਰਮਿਕ ਕਹਿ ਲਈਏ, ਐਸਾ ਵੀ ਕੋਈ ਗੱਲ ਨਹੀਂ ਹੈਗੀ ਹੈ। ਇਹ ਨਵਾਂ ਐਕਟ ਆ ਗਿਆ, ਨਵਾਂ ਕਾਨੂੰਨ ਆ ਗਿਆ ਹੈਗਾ। ਇਹ ਜਿਸ ਤਰ੍ਹਾਂ ਪੁਰਾਣਾ ਐਕਟ ਸੀਗਾ, ਪੁਰਾਣਾ ਕਾਨੂੰਨ ਸੀਗਾ, ਉਹ ਨਵਾਂ ਕਾਨੂੰਨ ਬਣ ਗਿਆ। ਹੁਣ ਪਹਿਲਾਂ ਸੀਗਾ, ਜਿੱਦਾਂ ਤੁਸੀਂ ਦੱਸਿਆ ਕਿ 86,000 ਕਰੋੜ ਰੁਪਇਆ ਖਰਚਿਆ ਜਾਂਦਾ ਸੀ ਸਾਲ ਦਾ। ਹੁਣ ਜਿਹੜਾ ਹੈਗਾ ਲਗਭਗ 1,55,000 ਕਰੋੜ ਰੁਪਇਆ ਖਰਚਿਆ ਜਾਂਦਾ। ਉਹ 'ਚ 90,000 ਕਰੋੜ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਪਾਏਗੀ। ਤੋਂ ਪਹਿਲਾਂ ਜਿਹੜਾ ਹੈਗਾ 86,000 ਖਰਚਦੀ ਸੀ, ਹੁਣ 90,000 ਖਰਚੂਗੀ, ਜ਼ਿਆਦਾ ਖਰਚੂਗੀ। ਫਿਰ ਨਾਲੇ ਉਹਦੇ 'ਚ ਅਸੀਂ ਹੁਣ ਸਟੇਟਾਂ ਦਾ ਹਿੱਸਾ ਪਾ ਰਹੇ ਹਾਂ। ਅੱਗੇ 100 ਦਿਨਾਂ ਲਈ ਸੀਗੀ ਸਿਰਫ ਇਹ ਸਕੀਮ ਕਿ 100 ਦਿਨਾਂ ਲਈ ਰੋਜ਼ਗਾਰ ਮਿਲਦਾ ਸੀਗਾ। ਹੁਣ ਜਿਹੜਾ ਹੈਗਾ ਲਗਭਗ 125 ਦਿਨਾਂ ਲਈ ਜਿਹੜਾ ਹੈਗਾ ਇਹ ਰੋਜ਼ਗਾਰ ਮਿਲੇਗਾ। ਸੋ ਇਸ ਗੱਲ ਨੂੰ ਆਪਾਂ ਜਿਹੜਾ ਨਾਵਾਂ ਦੀ ਗਿਣਤੀ 'ਚ ਨਾ ਜਾਈਏ, ਅਸੀਂ ਇਹ ਦੇਖੀਏ ਕਿ ਪੁਰਾਣੇ ਐਕਟ ਨੂੰ ਬਦਲ ਕੇ ਨਵਾਂ ਐਕਟ ਲਿਆਂਦਾ, ਨਵੀਂ ਸਕੀਮ ਲਿਆਂਦੀ ਹੈ, ਬਿਹਤਰ ਸਕੀਮ ਲੈ ਕੇ ਆਏ ਹਾਂ। ਦੇਖੋ, ਤਰੁੱਟੀਆਂ ਨਹੀਂ ਹੈ, ਮੈਂ ਇਹਨੂੰ ਕਹਾਂਗਾ ਕਿ ਬਿਹਤਰ ਸਕੀਮ ਲੈ ਕੇ ਆਏ ਹੈ। ਹੁਣ ਤੁਸੀਂ ਦੇਖੋ ਕਿ ਪਹਿਲਾਂ ਤਾਂ 100 ਦਿਨ ਸੀਗੇ, ਹੁਣ 125 ਦਿਨ ਹੋ ਗਏ, ਜ਼ਿਆਦਾ ਦਿਨ ਇੰਪਲੋਇਮੈਂਟ ਹੋ ਗਈ। ਫਿਰ ਇਹ ਹੈ ਕਿ ਬਈ ਜਿਹੜਾ ਭਾਰਤ ਹੈਗਾ ਉਹ ਕ੍ਰਿਸ਼ੀ ਪ੍ਰਧਾਨ ਦੇਸ਼ ਹੈ, ਠੀਕ ਹੈ ਨਾ, ਖੇਤੀ ਸਾਡਾ ਮੂਲ ਕਿੱਤਾ ਹੈ। ਤਾਂ ਉਹਦੇ 'ਚ ਹੁੰਦਾ ਕਿ ਜਦੋਂ ਬੁਆਈ ਦਾ ਸੀਜ਼ਨ ਹੁੰਦਾ ਹੈਗਾ ਜਾਂ ਕਟਾਈ ਦਾ ਸੀਜ਼ਨ ਹੈਗਾ, ਉਹਦੇ ਵਿੱਚ ਜਿਹੜੀ ਹੈਗੀ ਹੈ ਲੇਬਰ ਦੀ ਘਾਟ ਨਾ ਪਵੇ ਕਾਮਿਆਂ ਦੀ। ਇਸ ਲਈ ਕਿਹਾ ਕਿ ਇਹ ਜਿਹੜੇ 60 ਦਿਨ ਹੈਗੇ ਆ, ਜਦੋਂ ਬੁਆਈ ਹੋਣੀ ਹੈ ਜਾਂ ਕਟਾਈ ਹੋਣੀ ਹੈ, ਉਹਦੇ ਵਿੱਚ ਇਹ ਸਕੀਮ ਜਿਹੜੀ ਹੈ ਲਾਗੂ ਨਹੀਂ ਰਹੇਗੀ। ਤਾਂ ਉਹਦੇ ਨਾਲ ਕਿਸਾਨਾਂ ਦਾ ਪੱਖ ਪੂਰਿਆ ਗਿਆ। ਫਿਰ ਇਹ ਹੈਗਾ ਕਿ ਪੁਰਾਣੀ ਸਕੀਮ ਦੇ ਵਿੱਚ ਸੀਗਾ ਕਿ ਵੀ ਜਿਹੜੀਆਂ ਗ੍ਰਾਮ ਪੰਚਾਇਤਾਂ ਸੀਗੀਆਂ, ਉਹ ਸੀਗਾ ਕਿ ਵੀ ਉਹ ਕਿਸ ਤਰ੍ਹਾਂ ਕੰਮ ਕਰਾਉਣਾ ਚਾਹੁੰਦੀ, ਕੀ ਕੰਮ ਕਰਾਉਣਾ ਚਾਹੁੰਦੀ, ਉਹਨਾਂ ਨੇ ਛੱਡਿਆ ਹੋਇਆ ਸੀਗਾ। ਹੁਣ ਇੱਥੇ ਇਹਨਾਂ ਨੇ ਸਪੈਸੀਫਾਈ ਕਰ ਦਿੱਤਾ ਹੈ। ਉਹਦੇ 'ਚ ਇਹ ਹੈਗਾ ਕਿ ਵੀ ਅੱਗੇ ਕੀ ਹੁੰਦਾ ਸੀਗਾ ਕਿ ਜਿਹਦੇ ਨਾਲ ਫਰਾਡ ਵੀ ਹੋਏ ਕਿ ਵੀ ਅਸੀਂ ਜੀ ਜਿਹੜੇ ਟੋਭੇ ਆ ਉਹ ਸਾਫ਼ ਕਰਨੇ ਕੀਤੇ ਹੈਗੇ ਆ। ਹੁਣ ਉਹਦੇ ਟੋਭੇ ਸਾਫ਼ ਕਰਨ ਦੇ 'ਚ ਜਿਹੜਾ ਹੈਗਾ ਕੋਈ ਕੀਤਾ ਜਾਂ ਨਹੀਂ ਕੀਤਾ, ਤੇ ਤੁਸੀਂ ਇਹ ਖਾਤਿਆਂ ਕਾਗਜ਼ਾਂ 'ਚ ਹੀ ਜਿਹੜਾ ਹੈ ਨਾ ਜੀ ਇਹ ਖਰਚਾ ਹੋ ਗਿਆ। ਸੋ ਇਹ ਗੱਲਾਂ ਵੀ ਸਾਹਮਣੇ ਆਈਆਂ ਹੈਗੀਆਂ, ਫਰਾਡ ਵੀ ਹੋਇਆ। ਹੁਣ ਇਹ ਹੈਗਾ ਕਿ ਵੀ ਅਸੀਂ ਵਾਟਰ ਕੰਜ਼ਰਵੇਸ਼ਨ ਕਰਨੀ ਹੈ, ਪਾਣੀ ਜਿਹੜਾ ਹੈਗਾ ਉਹਨੂੰ ਬਚਤ ਕਿੱਦਾਂ ਹੋ ਸਕਦੀ ਹੈ, ਫਿਰ ਸਾਰੇ ਪਿੰਡ ਨੂੰ ਪਾਣੀ ਪਹੁੰਚਾਉਣਾ, ਉਹਨੂੰ ਪਾਣੀ ਦਾ ਵਿੱਚ ਜਿਹੜੀ ਬਰਸਾਤੀ ਪਾਣੀ ਹੈ ਉਹਨੂੰ ਆਪਾਂ ਵਾਟਰ ਹਾਰਵੈਸਟਿੰਗ ਦਾ ਕਰ ਸਕਦੇ ਹਾਂ। ਜਾਂ ਜਿਹੜਾ ਗ੍ਰਾਮ ਪੰਚਾਇਤ ਹੈਗੀ ਆ, ਪਿੰਡ ਦੇ ਵਿੱਚ ਕੋਈ ਚੀਜ਼ ਜਿਹੜੀ ਹੈਗੀ ਆ ਅੱਛੀ ਕੋਈ ਚੀਜ਼ ਬਣ ਸਕਦੀ ਹੋਵੇ, ਉਹਨੂੰ ਆਪਾਂ ਕਿਸ ਢੰਗ ਦੇ ਨਾਲ, ਜਾਂ ਕੋਈ ਐਸਾ ਚੀਜ਼ ਬਣ ਜਾਏ ਜਿਹਦੇ ਨਾਲ ਲੋਕਾਂ ਦੇ ਵਿੱਚ ਹੋਰ ਰੋਜ਼ਗਾਰ ਬਣੇ।
ਉਸ ਤਰ੍ਹਾਂ ਦੀ ਸਕੀਮ ਹੋ ਜਾਏ। ਫਿਰ ਇਹ ਹੈਗਾ ਕਿ ਵੀ ਇਹ 'ਚ ਜੇ ਡਿਜ਼ਾਸਟਰ ਮੈਨੇਜਮੈਂਟ ਦਾ ਹੋ ਗਿਆ ਤੇ ਇਹ 'ਚ ਹੋਰ ਪੈਸੇ ਵੀ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਦੇਗੀ। ਸੋ ਇੱਕ ਤਰ੍ਹਾਂ ਇਹ ਬਿਹਤਰ ਸਕੀਮ ਹੈਗੀ ਹੈ ਪੁਰਾਣੀ ਸਕੀਮ ਨਾਲੋਂ। ਫਿਰ ਪੁਰਾਣੀ ਸਕੀਮਾਂ ਜਿਹੜੇ ਫਰਾਡ ਹੁੰਦੇ ਸੀਗੇ, ਇਹਦੇ ਵਿੱਚ ਹੈਗਾ AI generated ਜਿਹੜੀ ਕਿ ਇੰਸਪੈਕਸ਼ਨ ਵੀ ਜਿਹੜੀ ਹੈਗੀ ਹੈ ਕੀਤੀ ਜਾਏਗੀ ਕਿ ਵੀ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਜਿਹੜਾ ਹੈਗਾ ਕਿ ਵੀ ਕਿਤੇ ਫਰਾਡ ਤਾਂ ਨਹੀਂ ਹੋ ਰਿਹਾ, ਕਿਉਂਕਿ ਜਨਤਾ ਦਾ ਜਿਹੜਾ ਪੈਸਾ ਹੈ, ਜਿਹੜਾ ਰੈਵਨਿਊ ਹੈਗਾ, ਜਿਹੜਾ ਸਰਕਾਰ, ਕੇਂਦਰ ਸਰਕਾਰ ਖਰਚ ਕਰ ਰਹੀ ਹੈ, ਪ੍ਰਦੇਸ਼ਾਂ ਸਰਕਾਰ ਖਰਚ ਕਰ ਰਹੀ ਹੈ, ਉਹ ਸਹੀ ਜਗ੍ਹਾ ਲੱਗੇ ਤੇ ਲੱਗ ਰਿਹਾ ਕਿ ਨਹੀਂ ਲੱਗ ਰਿਹਾ, ਇਹਦੀ ਚੈਕਿੰਗ ਜਿਹੜੀ ਹੈਗੀ ਆ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਬਾਰੇ ਦੁਆਰਾ ਜਿਹੜੀ ਹੋਏਗੀ। ਅੱਗੇ ਪਹਿਲਾਂ ਇਹ ਕੰਮ ਨਹੀਂ ਹੁੰਦਾ ਸੀ ਇਸ ਤਰ੍ਹਾਂ ਦਾ। ਸੋ ਇਸ ਲਈ ਸਾਰੇ ਪੱਖਾਂ ਨਾਲੋਂ ਜਿਹੜਾ ਹੈਗਾ ਇਹ ਬਿਹਤਰ ਐਕਟ ਹੈ, ਬਿਹਤਰ ਸਕੀਮ ਲੈ ਕੇ ਆਇਆ।
ਜੀ, ਬਹੁਤ ਵਧੀਆ ਜੀ, ਤੁਸੀਂ ਬਹੁਤ ਸੋਹਣੀਆਂ ਗੱਲਾਂ ਦੱਸੀਆਂ ਨੇ, ਕਿਉਂਕਿ ਜਿਹੜੀ ਨਵੀਂ ਸਕੀਮ ਦੇ ਵਿੱਚ ਜਿਹੜੀ ਭੌਤਿਕ ਚੀਜ਼ਾਂ ਬਣਾਉਣ ਦੀ, ਜਾਂ ਜਿਵੇਂ ਕਮਰੇ ਬਣਾਉਣੇ ਨੇ, ਖਾਲ ਬਣਾਉਣੇ ਨੇ ਜਾਂ ਕੋਈ ਤਲਾਅ ਬਣਾਉਣੇ ਨੇ, ਉਹਦੇ ਲਈ ਯੋਜਨਾ ਦੇ ਵਿੱਚ ਪ੍ਰਬੰਧ ਕੀਤਾ ਗਿਆ, ਪਹਿਲਾਂ ਨਹੀਂ ਸੀਗਾ।
ਬਿਲਕੁਲ, ਹਾਂਜੀ ਹਾਂਜੀ।
ਦੂਸਰਾ ਇੱਕ ਜਿਵੇਂ ਤੁਸੀਂ ਦੱਸਿਆ, ਜਿਹੜੀਆਂ ਗ੍ਰਾਮ ਪੰਚਾਇਤਾਂ ਯੋਜਨਾ ਬਣਾ ਸਕਣਗੀਆਂ, ਪਹਿਲਾਂ ਨਹੀਂ ਬਣਾ ਸਕਦੇ ਸੀਗਾ। ਜਿਹੜੀ ਨਿਗਰਾਨੀ ਦੀ ਗੱਲ ਹੈ, ਜਿਹੜੀ ਪੈਸੇ ਦੇ ਵਿੱਚ ਕਿਸ ਤਰ੍ਹਾਂ ਦੀ ਖਰਾਬੀ ਨਾ ਹੋਵੇ ਜਾਂ ਕੋਈ ਜਾਅਲੀ ਮਸਟਰੋਲ ਨਾ ਬਣਾਈ ਜਾਵੇ ਜਾਂ ਹਾਜ਼ਰੀਆਂ ਨਾ ਲਾਈ ਜਾਣ, ਉਹ ਜਿਹੜੀ ਡਿਜੀਟਲ ਨਿਗਰਾਨੀ ਦੀ ਗੱਲ ਵਿੱਚ ਕੀਤੀ ਗਈ ਐਕਟ ਦੇ ਵਿੱਚ, ਤੁਸੀਂ ਕੀ ਸਮਝਦੇ ਹੋ ਇਹਦੇ ਨਾਲ ਵਧੇਰੇ ਲਾਭ ਮਿਲੂ ਪਿੰਡਾਂ ਨੂੰ?
ਨਹੀਂ, ਬਿਲਕੁਲ ਲਾਭ ਹੈਗਾ, ਪੈਸੇ ਦਾ ਸਦਉਪਯੋਗ ਹੋਏਗਾ। ਜਿਹੜਾ ਪੈਸਾ ਹੈਗਾ ਸਰਕਾਰ ਦਿੰਦੀ ਹੈ, ਅੱਗੇ ਖੁਰਦ-ਪੁਰਦ ਹੋ ਜਾਂਦਾ ਹੈਗਾ। ਹੁਣ ਤੁਸੀਂ ਜਿਹੜੇ ਟੋਏ ਜਿਹੜੇ ਹੈਗੇ ਆ, ਛੱਪੜ ਹੈ, ਉਹੀ ਸਾਫ਼ ਕਰਨੇ ਆ, ਉਹੀ ਕਰਾਈ ਜਾਂਦੇ ਆ, ਉਹਨਾਂ ਨਾਲ ਹੋਏ ਕਿ ਨਹੀਂ ਹੋਏ ਰੱਬ ਜਾਣੇ, ਉਹ ਬੰਦੇ ਲੱਗੇ ਕਿ ਨਹੀਂ ਲੱਗੇ, ਉਹ ਵੀ ਕੋਈ ਹਿਸਾਬ ਕਿਤਾਬ ਨਹੀਂ ਹੈ। ਸੋ ਇਸ ਲਈ ਇਹਦੀ ਪੂਰੀ ਚੈਕਿੰਗ ਜਿਹੜੀ ਹੈਗੀ ਹੈ ਉਹਦਾ ਇੱਕ ਪ੍ਰਬੰਧ ਕੀਤਾ ਗਿਆ ਕਿ ਜਿਹੜਾ ਪੈਸਾ ਜਨਤਾ ਦੇ ਲਈ ਜਿਹੜਾ ਖਰਚ ਕੀਤਾ ਜਾਣਾ ਔਰ ਜਨਤਾ ਦੀ ਸਹੀ ਅਰਥਾਂ ਦੇ ਵਿੱਚ ਖਰਚ ਕੀਤਾ ਜਾਵੇ, ਇਹਦਾ ਮਨੋਰਥ ਜਿਹੜਾ ਹੈਗਾ ਮੁੱਢਲਾ ਇਹ ਵੀ ਹੈਗਾ।
ਜੀ ਜੀ, ਬਿਲਕੁਲ ਸਹੀ ਹੈ ਜੀ। ਇਹਦੇ ਨਾਲ ਪਿੰਡਾਂ ਦੇ ਵਿੱਚ ਪਿੰਡਾਂ ਦੀ ਨੁਹਾਰ ਬਦਲੇਗੀ, ਜਿਵੇਂ ਤੁਸੀਂ ਪਹਿਲਾਂ ਕਿਹਾ ਸੀਗਾ ਜੀ, ਕਿਉਂਕਿ ਜਿਹੜਾ ਪੈਸਾ ਬਹੁਤ ਪੈਸਾ ਹੈਗਾ, ਰਾਜਾਂ ਕੋਲ ਇੰਨਾ ਪੈਸਾ ਹੈ ਨਹੀਂਗਾ।
ਬਿਲਕੁਲ ਨੁਹਾਰ ਬਦਲੇਗੀ ਜੀ, ਬਿਲਕੁਲ ਨੁਹਾਰ ਬਦਲੇਗੀ।
ਇਹਦੇ ਵਿੱਚ ਇੱਕ ਗੱਲ ਜਿਹੜੀ ਆ ਰਹੀ ਹੈ ਵੀ ਰਾਜਾਂ ਨੂੰ ਹਿੱਸੇਦਾਰੀ ਲਈ ਕਿਹਾ ਗਿਆ ਜਿਹੜੇ ਐਕਟ ਦੇ ਵਿੱਚ, punjab ਸਰਕਾਰ ਵੱਲੋਂ ਵੀ ਕੁਛ ਪਲੇਟਫਾਰਮ 'ਤੇ ਵਿਰੋਧ ਕੀਤਾ ਗਿਆ, ਈਵਨ ਵਿਧਾਨ ਸਭਾ ਦਾ ਸੈਸ਼ਨ ਵੀ punjab ਸਰਕਾਰ ਬੁਲਾ ਰਹੀ ਹੈ। ਇਹਦੇ ਬਾਰੇ 'ਚ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਹ ਆ, ਤੁਸੀਂ ਪਿਛਲੀ ਵਾਰੀ ਜਿਹੜਾ ਹੈਗਾ, ਜਿਹੜਾ ਪੁਰਾਣਾ ਐਕਟ ਦੇ ਵਿੱਚ ਜਿਹੜਾ ਹੈਗਾ, ਜਿਹੜਾ ਮਨਰੇਗਾ ਸੀਗਾ, ਉਹਦੇ 'ਚ 86,000 ਕਰੋੜ ਰੁਪਈਆ ਸਾਲ ਦਾ ਖਰਚ ਹੁੰਦਾ ਸੀ। ਹੁਣ ਇਹ ਨਵੇਂ ਜਿਹੜਾ ਕਾਨੂੰਨ ਬਣੇਗਾ ਉਹਦੇ 'ਚ 90,000 ਕਰੋੜ ਰੁਪਈਆ ਖਰਚ ਕੀਤਾ ਜਾ ਰਿਹਾ। ਪਹਿਲਾਂ ਤਾਂ ਹੈਗਾ ਕਿ ਵੀ ਕੇਂਦਰ ਸਰਕਾਰ ਵੱਧ ਕਰ ਰਹੀ ਹੈ, ਫਿਰ ਉਹਦੇ 'ਚ ਹੈਗਾ ਕਿ ਵੀ ਅਸੀਂ ਹੁਣ ਸਟੇਟਾਂ ਦਾ ਹਿੱਸਾ ਪਾਤਾ ਨਾਲ, ਉਹਦੇ ਨਾਲ ਕੀ ਹੈਗਾ ਕਿ ਵੀ ਜਦੋਂ ਹੁਣ ਸਟੇਟਾਂ ਦਾ ਹਿੱਸਾ ਪਏਗਾ ਉਹਨਾਂ ਨੂੰ ਵੀ ਪਤਾ ਲੱਗੇਗਾ ਕਿ ਭਾਈ ਅਸੀਂ ਜਿਹੜਾ ਹੈਗਾ ਪੈਸਾ ਜਿਹੜਾ ਦੇ ਰਹੇ ਹਾਂ ਉਹ ਸਹੀ ਢੰਗ ਨਾਲ ਲੱਗੇ, ਸਹੀ ਢੰਗ ਨਾਲ ਸਕੀਮਾਂ ਬਣਨ। ਸੋ ਇਸ ਤਰ੍ਹਾਂ ਜਿਹੜੀ ਕਿ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਉਹ ਕੇਂਦਰ ਸਰਕਾਰ ਔਰ ਪ੍ਰਦੇਸ਼ਾਂ ਸਰਕਾਰ ਦੀ ਸਾਂਝੀ ਕਰਤੀ ਗਈ ਹੈਗੀ ਹੈ, ਕਿਉਂਕਿ ਪੈਸਾ ਤਾਂ ਦੇਖੋ ਦੇਸ਼ ਦਾ ਹੀ ਪੈਸਾ ਹੈ, ਚਾਹੇ ਕੇਂਦਰ ਸਰਕਾਰ ਖਰਚ ਕਰੇ ਚਾਹੇ ਪ੍ਰਦੇਸ਼ਾਂ ਦੀ ਸਰਕਾਰਾਂ ਖਰਚ ਕਰਨ, ਤਾਂ ਕਿਉਂ ਨਾ ਸਾਂਝੀਆਂ ਕੀਤਾ ਜਾਵੇ, ਕੋਈ ਹਰਜ ਨਹੀਂ ਹੈ ਇਹਦੇ 'ਚ।
ਤਾਂ ਨਾਲੇ ਫਿਰ ਹੈਗਾ ਦੁੱਗਣਾ ਪੈਸਾ ਮਿਲੇਗਾ ਔਰ ਫਿਰ ਐਤਕੀ 125 ਜਿਹੜਾ ਦਿਨ ਦੇ ਲਈ ਜਿਹੜਾ ਹੈਗਾ ਸਾਲ ਦੇ ਵਿੱਚ ਕੰਮ ਮਿਲੇਗਾ। ਔਰ ਫਿਰ ਕਿਸਾਨੀ ਦਾ ਵੀ ਜਿਹੜਾ ਹੈਗਾ ਕਿ ਵੀ ਹੱਕ ਰੱਖੇ, ਹੱਕ ਰਸੀ ਕੀਤੀ ਗਈ ਹੈਗੀ ਹੈ ਕਿ ਵੀ ਕਿਸਾਨੀ ਜਿਹੜੀ ਜੋ ਬੁਆਈ ਹੋਣੀ ਆ ਉਦੋਂ ਸ਼ਾਰਟੇਜ ਨਾ ਹੋਵੇ ਲੇਬਰ ਦੀ, ਕਾਮਿਆਂ ਦੀ ਲੇਬਰ ਦੀ ਸ਼ਾਰਟੇਜ ਜਾਂ ਕਟਾਈ ਉਦੋਂ ਨਾ ਸ਼ਾਰਟੇਜ ਹੋਵੇ।
ਜੀ, ਬਿਲਕੁਲ ਸਹੀ। ਮੈਨੂੰ ਲੱਗਦਾ ਵੀ ਜਿਹੜੀ ਇਸ ਸਕੀਮ ਦੇ ਵਿੱਚ ਰਾਜਾਂ ਦੀ ਭੂਮਿਕਾ ਵਧਣ ਨਾਲ ਰਾਜਾਂ ਨੂੰ ਵੀ ਫਾਇਦਾ ਹੋਏਗਾ।
ਬਿਲਕੁਲ ਹੋਏਗਾ। ਫਿਰ ਹੋਰ ਹੈਗਾ, ਹਲੇ ਇਸ ਪ੍ਰਦੇਸ਼ਾਂ ਦੇ ਵਿੱਚ ਜ਼ਿੰਮੇਵਾਰੀ ਪਾਈ ਹੈ ਕਿ ਵੀ ਤੁਸੀਂ ਜਿਹੜਾ ਹੈਗਾ ਕੰਮ ਦੇਣਾ, ਜੇ ਤੁਸੀਂ ਕੰਮ ਨਾ ਦਿਓਗੇ ਤੇ ਫਿਰ ਅਨਇੰਪਲੋਇਮੈਂਟ ਅਲਾਊਂਸ ਜਿਹੜਾ ਹੈਗਾ ਉਹ ਫਿਰ ਪ੍ਰਦੇਸ਼ਾਂ ਸਰਕਾਰਾਂ ਨੂੰ ਦੇਣਾ ਪਏਗਾ, ਪ੍ਰਦੇਸ਼ ਦੀ ਸਰਕਾਰਾਂ ਨੂੰ।
ਜੀ ਜੀ
ਸੋ ਇਸ ਗੱਲ ਦਾ ਕੀਤਾ ਗਿਆ ਉਹਦੇ 'ਚ।
ਜੀ ਇੱਕ ਇਹ ਦੱਸੋ ਵੀ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਰੁਜ਼ਗਾਰ ਮਿਲਦਾ ਹੈਗਾ, ਜਿਹੜੇ ਲਾਭਪਾਤਰੀ ਨੇ, ਉਹਦੇ ਵਿੱਚ ਜਿਹੜੀ ਨਵੀਂ ਯੋਜਨਾ ਕਿਵੇਂ ਸਹਾਇਕ ਹੋਊ? ਪਹਿਲਾਂ ਦੇ ਮੁਕਾਬਲੇ 'ਚ ਕੋਈ ਪਾਰਦਰਸ਼ਤਾ ਵਧੂਗੀ ਜਾਂ ਉਹਨਾਂ ਨੂੰ ਵਧੇਰੇ ਕੰਮ ਮਿਲੂਗਾ?
ਦੇਖੋ, ਪਾਰਦਰਸ਼ਤਾ ਤਾਂ ਵਧੇਗੀ ਵਧੇਗੀ। ਇੱਕ ਤਾਂ ਹੈਗਾ ਕਿ ਸਪੈਸੀਫਾਈਡ ਕੰਮ ਹੋ ਗਿਆ ਕਿ ਵੀ ਜਿਹੜਾ ਪੈਸਾ ਖਰਚਿਆ ਜਾਣਾ ਹੈ ਉਹ ਨਜ਼ਰ ਆਊਗਾ ਕਿ ਇੱਥੇ ਲੱਗਾ।
ਜੀ
ਅੱਗੇ ਤਾਂ ਤੁਸੀਂ ਸਿਰਫ ਛੱਪੜ ਟੋਭੇ ਹੀ ਸਾਫ਼ ਕੀਤੇ ਹੈਗੇ ਗ੍ਰਾਮ ਪੰਚਾਇਤਾਂ ਨੇ ਰਲ ਮਿਲ ਕੇ ਕਿ ਵੀ ਮੈਂ ਉਹਨੂੰ ਦੋਸ਼ ਤਾਂ ਨਹੀਂ ਦਿੰਦਾ, ਲੇਕਿਨ ਐਕਟ ਹੁਣ ਜਿਹੜਾ ਨਵਾਂ ਐਕਟ ਆਇਆ ਹੈਗਾ ਉਹਦੇ ਵਿੱਚ ਇਹ ਹੋ ਗਿਆ ਕਿ ਵੀ ਤੁਸੀਂ ਜੇ ਪਾਣੀ ਦਾ ਜਿਹੜਾ ਹੈਗਾ ਬਚਾਓ ਕਰਨਾ, ਵਾਟਰ ਕੰਜ਼ਰਵੇਸ਼ਨ ਕਰਨੀ ਹੈ, ਉਹਦੇ ਲਈ ਤੁਸੀਂ ਕੁਝ ਬਣਾਉਣਾ, ਜਾਂ ਜਿਹੜੀ ਰੋਜ਼ਗਾਰ ਜਿਹੜੀ ਹੈਗਾ ਲੋਕਾਂ ਨੂੰ ਹੋਰ ਬਿਹਤਰ ਰੋਜ਼ਗਾਰ, ਹੋਰ ਜ਼ਿਆਦਾ ਕਿਤੇ ਕੰਮ ਦਾ ਵਸੀਲਾ ਬਣ ਸਕੇ, ਉਹਦੇ ਲਈ ਤੁਸੀਂ ਖਰਚ ਕਰ ਸਕਦੇ ਹੋ।
ਜੀ
ਜਾਂ ਗ੍ਰਾਮ ਪੰਚਾਇਤ ਦਾ ਕੋਈ ਹਾਲ ਵਗੈਰਾ, ਕੋਈ ਲੋਕਾਂ ਦੇ ਜਿਹੜਾ ਹੈਗਾ ਜਨ ਮਾਨਸ ਲਈ ਜਿਹੜਾ ਹੈਗਾ ਕੋਈ ਚੀਜ਼ ਬਣਾਉਣੀ ਆ, ਉਹ ਆਪਾਂ ਬਣਾ ਸਕਦੇ, ਨਿਰਣੇ ਕਰ ਸਕਦੇ ਹੈਗੇ ਆ।
ਜੀ
ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਅੱਗੇ ਸਪੈਸੀਫਾਈਡ ਨਹੀਂ ਸੀਗੀਆਂ, ਹੁਣ ਜਿਹੜਾ ਹੈਗਾ ਇੱਕ ਸਪੈਸੀਫਾਈਡ ਜਿਹੜੀਆਂ ਹੈਗੀਆਂ ਕਿ ਵੀ ਉਹਨਾਂ ਨੇ ਰੱਖਿਆ ਹੈਗਾ ਕਿ ਵੀ ਇਹ ਅਦਾਰਾ ਜਿਹੜਾ ਹੈਗਾ ਕਿ ਵੀ ਪੂਰੀ ਤਰ੍ਹਾਂ ਦੱਸਦਾ ਕਿ ਵੀ ਤੁਸੀਂ ਇਹਨਾਂ ਵਾਲੇ ਪੈਸੇ ਲਈ ਜਿਹੜਾ ਸਰਕਾਰੀ ਪੈਸਾ ਸਾਰਾ ਇੱਥੇ ਇੱਥੇ ਖਰਚ ਹੋਏਗਾ।
ਜੀ ਜੀ ਹਾਂ, ਇਸ ਐਕਟ ਦੇ ਵਿੱਚ ਵੀ ਪਾਰਦਰਸ਼ੀ ਦੀ ਗੱਲ ਲਗਾਤਾਰ ਕੀਤੀ ਗਈ ਹੈਗੀ ਤਾਂ ਕਿ ਜਿਹੜੇ ਪੈਸੇ ਨੇ ਉਹ ਠੀਕ ਤਰੀਕੇ ਨਾਲ ਲੱਗਣ।
ਹਾਂ, ਬਿਲਕੁਲ ਪਾਰਦਰਸ਼ਤਾ ਹੈ ਜੀ। ਹਾਂਜੀ ਹਾਂਜੀ ਹਾਂਜੀ,
ਇੱਕ ਜਿਹੜੀ ਸੈਂਟਰ ਸਰਕਾਰ ਨੇ ਇਸ ਵਿੱਚ ਐਕਟ ਵਿੱਚ ਇੱਕ ਅਥਾਰਟੀ ਵੀ, ਸੈਂਟਰਲ ਅਥਾਰਟੀ ਹੈ ਜਿਹੜੀ ਨਿਗਰਾਨੀ ਵੀ ਰੱਖੂਗੀ, ਜਿਹੜੇ ਕੰਮਕਾਜ ਦੇ ਉੱਪਰ ਸਾਰੀ ਨਜ਼ਰ ਰੱਖੂਗੀ, ਉਹਦਾ ਰਿਪੋਰਟ ਵੀ ਬਕਾਇਦਾ ਕਰੂਗੀ। ਇਹਦੇ ਨਾਲ ਤੁਹਾਨੂੰ ਲੱਗਦਾ ਵੀ ਪਹਿਲਾਂ ਦੇ ਮੁਕਾਬਲੇ ਜ਼ਿਆਦਾ ਟਰਾਂਸਪੇਰੈਂਸੀ ਹੋਊਗੀ, ਪੈਸੇ ਦੀ ਦੁਰਵਰਤੋਂ ਰੋਕੀ ਜਾਊਗੀ? ਦੂਜਾ ਇੱਕ ਜਿਹੜਾ ਇਹਦਾ ਰਾਜਸੀ ਦੁਰਉਪਯੋਗ ਸੀਗਾ ਇਸ ਸਕੀਮ ਦਾ, ਉਹ ਵੀ ਰੋਕਿਆ ਜਾ ਸਕੂਗਾ?
ਬਿਲਕੁਲ ਜੀ, ਬਿਲਕੁਲ। ਦੇਖੋ, ਗੱਲ ਹੈ ਕਿ ਵੀ AI ਦੁਆਰਾ, ਆਰਟੀਫਿਸ਼ੀਅਲ ਇੰਟੈਲੀਜੈਂਸ ਦੁਆਰਾ ਜਿਹੜਾ ਹੈਗਾ ਇਹਦੇ 'ਚ ਚੈੱਕ ਰੱਖਿਆ ਜਾਏਗਾ, ਨਿਗਰਾਨੀ ਕੀਤੀ ਜਾਊਗੀ ਕੇਂਦਰ ਸਰਕਾਰ ਵੱਲੋਂ ਕਿਤੇ ਪੈਸਾ ਜਿਹੜਾ ਹੈਗਾ, ਜਿਹੜਾ ਪੈਸਾ ਰੈਵਨਿਊ ਜਿਹੜਾ ਹੈਗਾ ਲੋਕਾਂ ਕੋਲੋਂ ਟੈਕਸ ਕਲੈਕਸ਼ਨ ਕਰਕੇ ਲਿੱਤਾ ਜਾਂਦਾ, ਲੋਕਾਂ ਦਾ ਹੀ ਪੈਸਾ, ਲੋਕਾਂ ਨੂੰ ਪੈਸਾ ਸਹੀ ਅਰਥਾਂ 'ਚ ਜਾਵੇ, ਕਿਤੇ ਗਲਤ ਅਰਥਾਂ 'ਚ ਨਾ ਜਾਵੇ। ਇਸ ਗੱਲ ਦਾ ਉਪਰਾਲਾ ਇਸ ਨਵੇਂ ਐਕਟ 'ਚ ਕੀਤਾ ਗਿਆ।
ਜੀ, ਤੁਸੀਂ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਸਕੀਮ ਨੂੰ ਵਧੇਰੇ ਪ੍ਰਭਾਵਸ਼ਾਲੀ ਬਣਾਉਣ ਦੇ ਲਈ? ਇੱਕ ਜਿਹੜਾ ਰਾਜਸੀ ਵਿਵਾਦ ਬੇਲੋੜਾ ਖੜ੍ਹਾ ਕੀਤਾ ਗਿਆ, ਉਹਨੂੰ ਖਤਮ ਕਰਨ ਦੇ ਲਈ ਕੀ ਹੋਣਾ ਚਾਹੀਦਾ?
ਦੇਖੋ, ਗੱਲ ਇਹ ਹੈ ਕਿ ਤੁਸੀਂ ਇਸ ਐਕਟ ਨੂੰ ਪੂਰਾ ਪੜ੍ਹੋ, ਜਿਹੜੀ ਸਕੀਮ ਹੈ ਉਹਨੂੰ ਪੂਰੀ ਤਰ੍ਹਾਂ ਸਮਝੋ ਔਰ ਜਿਸ ਕੰਮ ਲਈ, ਜਿਸ ਪਰਪਜ਼ ਲਈ, ਜਿਸ ਮੰਤਵ ਲਈ ਇਹ ਐਕਟ ਬਣਿਆ, ਉਸ ਮੰਤਵ, ਜਿਹੜੇ ਮੰਤਵ ਹੈਗੇ ਉਹ ਪਿੰਡ ਦੀ ਭਲਾਈ ਦੇ ਨਾਲ ਹੀ ਜੁੜੇ ਹੋਏ ਹੈ। ਤੁਸੀਂ ਕੋਈ ਪਿੰਡ ਦੇ ਵਿੱਚ ਜਿਹੜਾ ਪਿੰਡ ਦੇ ਹਿੱਤਾਂ ਨੂੰ ਰੱਖਦਿਆਂ ਹੋਇਆਂ ਕੋਈ ਹਾਲ ਬਣਾਉਣਾ ਜਾਂ ਕੋਈ ਇਸ ਤਰ੍ਹਾਂ ਦਾ ਕਿ ਵੀ ਮਹਿਲਾਵਾਂ ਲਈ ਕੋਈ ਕੰਮ ਜਿਹੜਾ ਹੈਗਾ ਤੁਸੀਂ ਉੱਥੇ ਕਰਾਉਣਾ ਚਾਹੁੰਦੇ, ਜਿੰਨਾ ਲੋਕਾਂ ਨੂੰ, ਮਹਿਲਾਵਾਂ ਨੂੰ ਇੰਪਲਾਇਮੈਂਟ ਹੋਵੇ, ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਇਸ ਗੱਲਾਂ ਗ੍ਰਾਮ ਪੰਚਾਇਤ ਦਾ ਨਿਰਣੇ ਕਰਨਾ ਹੈਗਾ। ਫਿਰ ਇਹ ਹੈਗਾ ਕਿ ਵੀ ਤੁਸੀਂ ਜੇ ਉੱਥੇ ਆਪਣਾ ਕੋਈ ਹੋਰ ਵੀ ਕੰਮ ਕਰਨਾ ਚਾਹੁੰਦੇ ਹੋ ਕਿਸੇ ਢੰਗ ਦਾ, ਉਹ ਤੁਸੀਂ ਕਰ ਸਕਦੇ ਹੋ। ਸਪੈਸੀਫਾਈਡ ਹੈਗੇ, ਚਾਰ ਕੰਮ ਹੈਗੇ ਆ, ਚਾਰਾਂ ਕੰਮਾਂ ਦੇ ਵਿੱਚ ਤੁਸੀਂ ਜਿਹੜਾ ਹੈਗਾ ਆਲਮੋਸਟ ਪੂਰਾ ਕਵਰ ਹੋ ਜਾਂਦਾ ਇੱਕ ਤਰ੍ਹਾਂ ਦਾ ਜਿਹੜੇ ਗ੍ਰਾਮ ਪੰਚਾਇਤਾਂ ਦੇ ਵਿੱਚ ਜਿਹੜੇ ਕੰਮ ਹੈਗੇ ਆ।
ਜੀ, ਇੱਕ ਜਿਹੜੀ ਗ੍ਰਾਮ ਸਭਾ ਦੀ ਗੱਲ ਕੀਤੀ ਗਈ ਹੈ ਯੋਜਨਾ ਦੇ ਵਿੱਚ ਵੀ ਗ੍ਰਾਮ ਸਭਾ ਦੀ ਮੀਟਿੰਗ ਬੁਲਾਈ ਜਾਊ, ਪੰਚਾਇਤ ਮੀਟਿੰਗ ਬੁਲਾਏਗੀ, ਉਹਦੇ ਵਿੱਚ ਫੈਸਲਾ ਹੋਊ ਵੀ ਕਿਹੜਾ ਕੰਮ ਕਰਨਾ, ਕਿਸ ਤਰ੍ਹਾਂ ਕਰਨਾ। ਇਹ ਵੀ ਮੇਰੇ ਖਿਆਲ ਇੱਕ ਬਹੁਤ ਹਾਂ ਪੱਖੀ ਕਦਮ ਹੈ।
ਹਾਂਜੀ, ਉਹਦੇ 'ਚ ਹੈਗਾ ਕਿ ਵੀ ਜਮਹੂਰੀਅਤ ਦੇ ਵਿੱਚ ਗ੍ਰਾਮ ਸਭਾ ਜਿਹੜੀ ਹੈਗੀ, ਜਦੋਂ ਤੁਸੀਂ ਕੰਮ ਕਰਨਾ, ਪੈਸਾ ਆਇਆ, ਤੁਸੀਂ ਸਾਰਿਆਂ ਨੂੰ ਦੱਸਿਆ ਜਾਊਗਾ, ਫਿਰ ਉਹ ਇੱਕ ਤਰ੍ਹਾਂ ਦਾ ਚੈੱਕ ਐਂਡ ਬੈਲੈਂਸ ਹੋ ਜਾਂਦਾ, ਸਾਰੇ ਲੋਕਾਂ ਨੂੰ ਵੀ ਪਤਾ ਲੱਗੇਗਾ ਕਿ ਵੀ ਇਸ ਕੰਮ ਲਈ ਜਿਹੜਾ ਹੈਗਾ ਪੈਸਾ ਇੱਥੇ ਖਰਚ ਕੀਤਾ ਜਾ ਰਿਹਾ, ਇਹ ਗ੍ਰਾਮ ਪੰਚਾਇਤ ਕਰ ਰਹੀ ਹੈ। ਜੇ ਗ੍ਰਾਮ ਸਭਾ ਸਾਰਿਆਂ ਨੂੰ ਕੌਨਫੀਡੈਂਸ 'ਚ ਲਵਾਂਗੇ, ਹੋ ਸਕਦਾ ਉਹ 'ਚ ਬਿਹਤਰ ਹੋਰ ਸੁਝਾਅ ਵੀ ਬਿਹਤਰ ਆ ਸਕਦੇ ਆ, ਜਿਹਦੇ ਨਾਲ ਗ੍ਰਾਮ ਦੀ ਹੋਰ ਭਲਾਈ ਹੋ ਸਕੇਗੀ।
ਮੈਨੂੰ ਲੱਗਦਾ ਵੀ ਇਹ ਜਿਹੜਾ ਇਹ ਯੋਜਨਾ, ਇਹਦੇ ਬਾਰੇ ਜਿਹੜਾ ਪੋਲੀਟੀਕਲ ਰਾਜਸੀ ਵਿਵਾਦ ਹੈ, ਉਹਨੂੰ ਪਾਸੇ ਛੱਡ ਕੇ ਲੋਕਾਂ ਨੂੰ ਸਮਰਥਨ ਕਰਨਾ ਚਾਹੀਦਾ ਇਸ ਯੋਜਨਾ ਦਾ, ਤਾਂ ਕਿ ਸਾਨੂੰ ਵੱਧ ਤੋਂ ਵੱਧ ਇਹਦਾ ਲਾਭ ਮਿਲ ਸਕੇ।
ਬਿਲਕੁਲ।
ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਨੋਜ ਕਾਲੀਆ ਜੀ, ਤੁਸੀਂ ਆਏ, ਸਮਾਂ ਦਿੱਤਾ। ਇਹ ਗੱਲਬਾਤ ਬਹੁਤ ਫਾਇਦੇਮੰਦ ਹੋਊ ਆਮ ਲੋਕਾਂ ਲਈ, ਉਹਨਾਂ ਨੂੰ ਪਤਾ ਲੱਗੂ ਉਹਨਾਂ ਦੇ ਹੱਕਾਂ ਬਾਰੇ, ਉਹਨਾਂ ਜਿਹੜੀ ਨਵੀਂ ਯੋਜਨਾ ਆ ਰਹੀ ਹੈ ਉਹਨਾਂ ਨਾਲ ਜਿਹੜਾ ਲਾਭ ਹੋ ਸਕਦੇ ਨੇ ਪੰਚਾਇਤਾਂ ਨੂੰ, ਪਿੰਡਾਂ ਨੂੰ ਲਾਭ ਹੋ ਸਕਦੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ,
akashvani ਦੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ।